ਅੱਜ ਕੌਮ ਜਿੱਥੇ ਸਤਿਗੁਰੂ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਹੈ, ਪਰ ਸਿੱਖੋ ਇਹ ਗੱਲ ਚੇਤੇ ਰੱਖਿਓ ਕਿ ਉੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਸ ਮਹਾਨ ਕੁਰਬਾਨੀ ਨੂੰ, ਮਹਾਨ ਸ਼ਹਾਦਤ ਨੂੰ ਜਿਹੜਾ ਹੈ ਉਹ ਛੋਟਾ ਕਰਨ ਦੇ ਵਾਸਤੇ, ਉਹਨੂੰ ਛੁਟਿਆਣ ਦੇ ਵਾਸਤੇ ਇੱਕ ਧਰਮ ਦੇ ਵਿਰੁੱਧ ਵਰਤਿਆ ਜਾ ਰਿਹਾ ਹੈ ਤੇ ਇੱਕ ਧਰਮ ਦੇ ਹੱਕ ਦੇ ਵਿੱਚ ਭੁਗਤਾਇਆ ਜਾ ਰਿਹਾ ਹੈ। ਇਹ ਸਾਬਤ ਕਰਨ ਦੀ ਕੋਸ਼ਿਸ਼ ਤੇ ਯਤਨ ਕੀਤਾ ਜਾ ਰਿਹਾ ਹੈ ਕਿ ਗੁਰੂ ਪਾਤਸ਼ਾਹ ਸ਼ਾਇਦ ਇਸਲਾਮ ਦੇ ਵਿਰੁੱਧ ਸਨ ਤੇ ਜਿਹੜੇ ਫਰਿਆਦੀ ਬਣ ਕੇ ਆਏ ਤੇ ਉਹਨਾਂ ਦੇ ਸਤਿਗੁਰੂ ਪਾਤਸ਼ਾਹ ਹੱਕ ਦੇ ਵਿੱਚ ਸਨ, ਇਸ ਵਾਸਤੇ ਸ਼ਹਾਦਤ ਹੋਈ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਕਿਸੇ ਧਰਮ ਦੇ ਵਿਰੁੱਧ ਦੇ ਨਹੀਂ ਸਨ, ਵਿਰੋਧੀ ਨਹੀਂ ਸਨ। ਤੇ ਸਤਿਗੁਰੂ ਪਾਤਸ਼ਾਹ ਕੋਈ ਆਪਣੇ ਨਿੱਜੀ ਫਾਇਦਿਆਂ ਦੇ ਵਾਸਤੇ ਕਿਸੇ ਦੇ ਹੱਕ ਦੇ ਵਿੱਚ ਵੀ ਨਹੀਂ ਸਨ। ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਸੱਚ ਦੇ ਮੁਦਈ ਸਨ। ਗੁਰੂ ਨਾਨਕ ਦਾ ਘਰ ਹਮੇਸ਼ਾ ਸੱਚ, ਅਣਖ ਤੇ ਆਜ਼ਾਦੀ ਦਾ ਰਾਖਾ ਰਿਹਾ ਹੈ। ਇਹ ਸਾਨੂੰ ਸਭ ਤੋਂ ਪਹਿਲੇ ਸਪਸ਼ਟ ਹੋਣੀ ਚਾਹੀਦੀ ਹੈ। ਇਹ ਸਤਿਗੁਰੂ ਪਾਤਸ਼ਾਹ ਦੇ ਸ਼ਹਾਦਤ ਦੀ, ਸ਼ਹੀਦੀ ਦੀ ਇਹ ਗੱਲ। ਤੇ ਗੁਰੂ ਨਾਨਕ ਦਾ ਘਰ ਹਮੇਸ਼ਾ ਸੱਚ, ਅਣਖ ਤੇ ਆਜ਼ਾਦੀ ਦਾ ਰਾਖਾ ਰਿਹਾ। ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਕਿਸੇ ਧਰਮ ਦੇ, ਜਾਤ ਦੇ ਵਿਰੁੱਧ ਨਹੀਂ ਸਨ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜ਼ੁਲਮ ਦੇ ਖਿਲਾਫ ਸਨ ਤੇ ਮਜ਼ਲੂਮ ਦੇ ਹੱਕ ਦੇ ਵਿੱਚ ਸਨ। ਸਤਿਗੁਰੂ ਪਾਤਸ਼ਾਹ ਦੀ ਇਹ ਸ਼ਹਾਦਤ ਮਾਨਵ ਜਾਤੀ ਦੀ ਕਲਿਆਣਤਾ ਦੇ ਵਾਸਤੇ ਸੀ। ਸਤਿਗੁਰੂ ਪਾਤਸ਼ਾਹ ਦੀ ਇਹ ਸ਼ਹਾਦਤ ਜ਼ਬਰ ਤੇ ਜ਼ੁਲਮ ਦੇ ਵਿਰੁੱਧ ਸੀ। ਸਤਿਗੁਰੂ ਪਾਤਸ਼ਾਹ ਦੀ ਇਹ ਸ਼ਹਾਦਤ, ਇਹ ਸ਼ਹੀਦੀ ਮਾਸੂਮ ਤੇ ਮਜ਼ਲੂਮ ਨੂੰ ਉਸ ਦੀ ਧਾਰਮਿਕ ਸੁਤੰਤਰਤਾ ਦਿਲਾਉਣ ਦੇ ਵਾਸਤੇ ਸੀ। ਸਤਿਗੁਰੂ ਪਾਤਸ਼ਾਹ ਦੀ ਇਹ ਸ਼ਹੀਦੀ ਸਮੁੱਚੀ ਮਾਨਵ ਜਾਤੀ ਦੀ ਕਲਿਆਣਤਾ ਤੇ ਸਰਬੱਤ ਦੇ ਭਲੇ ਦੇ ਵਾਸਤੇ ਸੀ। ਸਤਿਗੁਰੂ ਪਾਤਸ਼ਾਹ ਨੇ ਇਹ ਸ਼ਹਾਦਤ ਜਿਹੜੀ ਦਿੱਤੀ ਹੈ, ਇਹ ਜਿਹੜੀ ਸ਼ਹੀਦੀ ਹੋਈ ਹੈ, ਇਹ ਸਤਿਗੁਰੂ ਪਾਤਸ਼ਾਹ ਨੇ ਮਾਸੂਮ ਤੇ ਮਜ਼ਲੂਮ ਜਿਸ ਨੂੰ ਜਬਰੀ ਉਸ ਦਾ ਧਰਮ ਪਰਿਵਰਤਨ ਕੀਤਾ ਜਾ ਰਿਹਾ ਸੀ ਤੇ ਜਿਹੜਾ ਜਾਬਰ ਸੀ, ਜਿਹੜਾ ਧੱਕੇ ਦੇ ਨਾਲ, ਜ਼ੁਲਮ ਦੇ ਨਾਲ, ਅਤਿਆਚਾਰ ਕਰਕੇ ਜਬਰੀ ਧਰਮ ਪਰਿਵਰਤਨ ਕਰਾ ਰਿਹਾ ਸੀ, ਸਤਿਗੁਰੂ ਉਸ ਜ਼ੁਲਮ ਦੇ ਖਿਲਾਫ ਖੜੇ ਹੋ ਗਏ। ਸਤਿਗੁਰੂ ਨੇ ਬਗਾਵਤ ਦਾ ਬਿਗਲ ਵਜਾਇਆ ਤੇ ਜਾਮੇ ਸ਼ਹਾਦਤ ਦੇ ਦਿੱਤੀ। ਮਜ਼ਲੂਮ ਨੂੰ ਉਸ ਦੀ ਧਾਰਮਿਕ ਸੁਤੰਤਰਤਾ, ਧਾਰਮਿਕ ਆਜ਼ਾਦੀ ਦੇ ਨਾਲ ਜਿਊਣ ਦੇ ਵਾਸਤੇ, ਤਾਂ ਕਿ ਉਹ ਵੀ ਆਪਣੀ ਜ਼ਿੰਦਗੀ ਜਿਹੜੀ ਹੈ, ਆਪਣਾ ਧਾਰਮਿਕ ਆਜ਼ਾਦੀ ਜਿਹੜੀ ਹੈ, ਉਸ ਦਾ ਨਿੱਘ ਮਾਣ ਸਕੇ। ਤੇ ਇਹ ਹਕੀਕਤ ਹੈ ਕਿ ਜੇ ਉਸ ਸਮੇਂ ਭਾਰਤ ਵਰਸ਼ ਦੇ ਤਖਤ ਦੇ ਉੱਤੇ, ਸਿੰਘਾਸਣ ਦੇ ਉੱਤੇ ਔਰੰਗਜ਼ੇਬ ਬਾਦਸ਼ਾਹ ਬੈਠਾ ਸੀ ਤੇ ਜ਼ੁਲਮ ਜਿਹੜਾ ਹੈ ਉਹ ਭਾਰਤ ਵਰਸ਼ ਦੇ ਦੂਸਰੇ ਧਰਮ ਭਾਵ ਹਿੰਦੂ ਧਰਮ ਦੇ ਉੱਤੇ ਕਰ ਰਿਹਾ ਸੀ, ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਗਏ।
ਤੇ ਔਰੰਗਜ਼ੇਬ ਬਾਦਸ਼ਾਹ ਦੇ ਖਿਲਾਫ ਬਗਾਵਤ ਕੀਤੀ, ਬਿਗਲ ਵਜਾਇਆ ਤੇ ਜਾਮੇ ਸ਼ਹਾਦਤ ਪ੍ਰਾਪਤ ਕੀਤੀ। ਤੇ ਇਹ ਹਕੀਕਤ ਹੈ ਕਿ ਜੇ ਉਸ ਸਮੇਂ ਦਿੱਲੀ ਦੇ ਤਖਤ ਦੇ ਉੱਤੇ ਕਿਸੇ ਹੋਰ ਧਰਮ ਦੇ ਨਾਲ ਸੰਬੰਧਿਤ ਕੋਈ ਬਾਦਸ਼ਾਹ ਬੈਠਾ ਹੁੰਦਾ ਤੇ ਉਹ ਇਸਲਾਮ ਦੇ ਉੱਤੇ ਜਾਂ ਬੋਧੀਆਂ ਜੈਨੀਆਂ ਦੇ ਉੱਤੇ ਜ਼ੁਲਮ ਤੇ ਅਤਿਆਚਾਰ ਕਰਦਾ, ਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਦੇ ਹੱਕ ਦੇ ਵਿੱਚ ਵੀ ਉਸ ਦੇ ਖਿਲਾਫ ਇਸੇ ਤਰ੍ਹਾਂ ਖੜੇ ਹੋ ਜਾਣਾ ਸੀ ਤੇ ਸ਼ਹਾਦਤ ਦੇ ਦੇਣੀ ਸੀ। ਇਹ ਕਨਸੈਪਟ ਪਹਿਲੇ ਸਾਨੂੰ ਕਲੀਅਰ ਹੋਣਾ ਚਾਹੀਦਾ ਹੈ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਅਸੀਂ ਛੋਟਾ ਕਰਕੇ ਬਿਆਨ ਕਰ ਰਹੇ ਹਾਂ, ਇਹ ਗੱਲ ਕਹਿ ਕੇ ਕਿ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂ ਤੇਗ ਬਹਾਦਰ ਪਾਤਸ਼ਾਹ ਕੇਵਲ ਹਿੰਦ ਦੀ ਚਾਦਰ ਨਹੀਂ ਸਨ, ਉਹਨਾਂ ਨੂੰ ਦੇਸ਼ ਦੀਆਂ ਸੀਮਾਵਾਂ ਦੇ ਵਿੱਚ ਨਹੀਂ ਬੰਨਿਆ ਜਾ ਸਕਦਾ। ਜਿਸ ਗੁਰੂ ਨੇ ਸਿੱਖ ਨੂੰ ਇਹ ਸਿਧਾਂਤ ਤੇ ਕਨਸੈਪਟ ਦਿੱਤਾ ਹੋਵੇ ਕਿ ਸਿੱਖ ਰੋਜ਼ਾਨਾ ਨਿਤਾ ਪ੍ਰਤੀ ਸਵੇਰੇ ਸ਼ਾਮ ਅਰਦਾਸ ਦੇ ਵਿੱਚ ਸਰਬੱਤ ਦੇ ਭਲਾ ਮੰਗਦਾ ਹੋਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉੱਚੀ ਬੋਲੋ ਗੁਰਮੁਖ ਪਿਆਰਿਓ, ਸਤਿਗੁਰੂ ਦੀ ਸ਼ਹੀਦੀ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਵਸ ਮਨਾ ਰਹੇ ਹੋ, ਬੋਲੋ ਤਾਂ ਕਿ ਉਹਨਾਂ ਲੋਕਾਂ ਨੂੰ ਪਤਾ ਲੱਗੇ ਜਿਹੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਸਿਆਸੀ ਰੰਗਤ ਦੇਣ ਦੀ ਯਤਨ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਸੀਮਾਵਾਂ ਦੇ ਵਿੱਚ ਬੰਨ੍ਹ ਰਹੇ ਨੇ, ਸੀਮਤ ਦਾਇਰੇ ਦੇ ਵਿੱਚ ਉਹਨੂੰ ਸੀਮਤ ਕਰਨ ਦਾ ਯਤਨ ਕਰ ਰਹੇ ਨੇ। ਸਿੱਖ ਭਲਾ ਕੀ ਅਰਦਾਸ ਕਰਦਾ ਹੈ? ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮੰਗਦੇ ਆ ਨਾ ਅਸੀਂ। ਇਹ ਹੁਣ ਦੀਵਾਨ ਦੀ ਸਮਾਪਤੀ ਤੋਂ ਬਾਅਦ ਜਦੋਂ ਭਾਈ ਸਾਹਿਬ ਨੇ ਅਰਦਾਸ ਕਰਨੀ ਹੈ ਤੇ ਇਹੀ ਅਰਦਾਸ ਹੋਏਗੀ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਜੇ ਗੁਰੂ ਸਿੱਖ ਨੂੰ ਇਹ ਗੱਲ ਕਹਿੰਦਾ ਹੈ ਕਿ ਭਾਈ ਸਿੱਖਾ, ਤੂੰ ਕੌਮ ਦਾ ਭਲਾ ਨਹੀਂ ਮੰਗਣਾ, ਤੂੰ ਆਪਣੇ ਪਰਿਵਾਰ ਦਾ ਭਲਾ ਨਹੀਂ ਮੰਗਣਾ, ਤੂੰ ਕੇਵਲ ਦੇਸ਼ ਦਾ ਭਲਾ ਨਹੀਂ ਮੰਗਣਾ, ਤੂੰ ਸਮੁੱਚੀ ਮਾਨਵ ਜਾਤੀ ਦਾ ਸਰਬੱਤ ਦਾ ਭਲਾ ਮੰਗਣਾ ਹੈ, ਤੇ ਉਹ ਗੁਰੂ ਜਦੋਂ ਸ਼ਹੀਦੀ ਦਿੰਦਾ ਹੈ ਜਾਂ ਮਾਸੂਮ ਤੇ ਮਜ਼ਲੂਮ ਦੇ ਹੱਕ ਦੇ ਵਿੱਚ ਖੜਾ ਹੋ ਜਾਂਦਾ ਹੈ, ਤੇ ਉਹ ਗੁਰੂ ਦੀ ਸ਼ਹਾਦਤ ਨੂੰ ਅਸੀਂ ਸੀਮਤ ਦਾਇਰੇ ਦੇ ਵਿੱਚ ਕਿਵੇਂ ਬੰਨ੍ਹ ਸਕਦੇ ਹਾਂ ਕਿ ਗੁਰੂ ਪਾਤਸ਼ਾਹ ਨੇ ਕੇਵਲ ਰਾਸ਼ਟਰ ਤੱਕ ਹੀ ਸੀਮਤ ਨੇ, ਉਹਨਾਂ ਨੇ ਰਾਸ਼ਟਰ ਦੇ ਵਾਸਤੇ ਸ਼ਹਾਦਤ ਦਿੱਤੀ। ਜੇ ਸਤਿਗੁਰੂ ਪਾਤਸ਼ਾਹ ਦੇ ਕੋਲ ਉਸ ਸਮੇਂ ਕਿਸੇ ਹੋਰ ਦੇਸ਼ ਦੇ ਵਿੱਚੋਂ, ਕੋਈ ਨੇਪਾਲ ਵਿੱਚੋਂ, ਕੋਈ ਮੰਨ ਲਓ ਅਫਗਾਨਿਸਤਾਨ ਦੇ ਵਿੱਚੋਂ, ਈਰਾਨ ਦੇ ਵਿੱਚੋਂ, ਇਰਾਕ ਦੇ ਵਿੱਚੋਂ ਕੋਈ ਮਾਸੂਮ ਤੇ ਮਜ਼ਲੂਮ ਆਣ ਕੇ ਫਰਿਆਦ ਕਰਦੇ, ਪਾਤਸ਼ਾਹ ਸਾਨੂੰ ਜ਼ਰੂਰਤ ਹੈ, ਸਾਨੂੰ ਧਰਮ ਪਰਿਵਰਤਨ ਕਰਾਇਆ ਜਾ ਰਿਹਾ ਹੈ, ਤੇ ਗੁਰੂ ਪਾਤਸ਼ਾਹ ਨੇ ਉਹਨਾਂ ਦੇ ਵਾਸਤੇ ਵੀ ਹਾ ਦਾ ਨਾਰਾ ਮਾਰਨਾ ਸੀ ਤੇ ਸਤਿਗੁਰੂ ਪਾਤਸ਼ਾਹ ਨੇ ਸ਼ਹਾਦਤ ਦੇ ਦੇਣੀ ਸੀ। ਕਿਉਂਕਿ ਗੁਰੂ ਨਾਨਕ ਦਾ ਘਰ ਮੁੱਢ ਤੋਂ ਇਸ ਗੱਲ ਦਾ ਹਮਾਇਤੀ ਰਿਹਾ ਹੈ ਕਿ ਭਾਈ ਮਾਸੂਮ ਤੇ ਮਜ਼ਲੂਮ ਨੂੰ ਉਹਦੀ ਧਾਰਮਿਕ ਸੁਤੰਤਰਤਾ ਮਿਲਣੀ ਚਾਹੀਦੀ ਹੈ, ਉਹਨੂੰ ਆਜ਼ਾਦੀ ਦਾ ਨਿੱਘ ਜਿਹੜਾ ਉਹ ਉਸ ਨੂੰ ਮਾਣਨ ਦਾ ਹੱਕ ਹੈ, ਅਧਿਕਾਰ ਹੈ। ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਰਾਖੇ ਨਾ ਦੁਨੀਆ ਦੇ ਵਿੱਚ ਕੋਈ ਹੋਇਆ, ਨਾ ਹੈ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਏਗਾ। ਤੇ ਜੇ ਦੁਨੀਆ ਦੇ ਅੰਦਰ ਮਨੁੱਖੀ ਅਧਿਕਾਰਾਂ ਦਾ ਕੋਈ ਰਾਖਾ ਹੋਇਆ ਤੇ ਉਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਹੋਏ ਨੇ, ਉਹ ਗੁਰੂ ਨਾਨਕ ਦਾ ਘਰ ਹੋਇਆ। ਅੱਜ ਕੋਈ ਭਾਵੇਂ ਲੱਖਾਂ ਦਾਅਵੇ ਕਰੇ, ਪਰ ਇਹ ਹਕੀਕਤ ਹੈ ਕਿ ਤੁਸੀਂ ਪਰਖ ਕੇ ਦੇਖ ਲਓ ਕਿ ਦੁਨੀਆ ਦੇ ਅੰਦਰ ਜਿਤਨੀਆਂ ਜੰਗਾਂ ਹੋਈਆਂ ਨੇ, ਜਰ ਜੋਰੂ ਤੇ ਜ਼ਮੀਨ ਦੇ ਵਾਸਤੇ ਹੋਈਆਂ ਨੇ। ਪਰਸਨਲ ਲੜਾਈਆਂ ਨੂੰ ਧਰਮ ਦੀ ਰੰਗਤ ਦਿੱਤੀ ਗਈ, ਪਰ ਗੁਰੂ ਨਾਨਕ ਦਾ ਘਰ ਵਾਹਿਦ ਐਸਾ ਹੈ ਜਿਸ ਦੀ ਨਾ ਜਰ, ਨਾ ਜੋਰੂ, ਨਾ ਜ਼ਮੀਨ ਦੇ ਵਾਸਤੇ ਕੋਈ ਲੜਾਈ ਸੀ। ਗੁਰੂ ਪਾਤਸ਼ਾਹ ਦੀ ਔਰੰਗਜ਼ੇਬ ਨਾਲ ਕੀ ਦੁਸ਼ਮਣੀ ਸੀ? ਕੋਈ ਦੁਸ਼ਮਣੀ ਹੈ ਸੀ ਇਸ ਤੋਂ ਪਹਿਲਾਂ? ਕੋਈ ਗੁਰੂ ਪਾਤਸ਼ਾਹ ਨੇ ਔਰੰਗਜ਼ੇਬ ਦੀ ਕੋਈ ਜ਼ਮੀਨ ਮੱਲੀ ਸੀ? ਕੋਈ ਉਸਦਾ ਹੱਕ ਮਾਰਿਆ ਸੀ? ਕੀ ਦੁਸ਼ਮਣੀ ਸੀ? ਸਿਰਫ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜਦੋਂ ਔਰੰਗਜ਼ੇਬ ਬਾਦਸ਼ਾਹ ਤਖਤ ਤੇ ਬੈਠ ਕੇ ਮਜ਼ਲੂਮਾਂ ਦੇ ਉੱਤੇ ਜ਼ੁਲਮ ਤੇ ਅਤਿਆਚਾਰ ਕਰਦਾ ਹੈ, ਉਹਨਾਂ ਨੂੰ ਧਰਮ ਪਰਿਵਰਤਨ ਕਰਨ ਦੇ ਵਾਸਤੇ ਮਜਬੂਰ ਕਰਦਾ ਹੈ, ਤੇ ਉਹ ਫਰਿਆਦੀ ਬਣ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕੋਲ ਆਉਂਦੇ ਨੇ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਉਹਨਾਂ ਦੀ ਫਰਿਆਦ ਸੁਣ ਕੇ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੋ ਜਾਂਦੇ ਨੇ ਕਿ ਨਹੀਂ ਭਾਈ, ਬੇਸ਼ੱਕ ਉਹ ਦਿੱਲੀ ਦੇ ਤਖਤ ਦੇ ਉੱਤੇ ਬੈਠਾ ਹੈ, ਪਰ ਉਹਦੇ ਕੋਲ ਇਹ ਅਧਿਕਾਰ ਨਹੀਂ ਕਿ ਜਿਹੜੀ ਪਰਮਾਤਮਾ ਵਾਹਿਗੁਰੂ ਨੇ ਜੋ ਸ੍ਰਿਸ਼ਟੀ ਦੀ ਕਾਇਨਾਤ ਦੀ ਰਚਨਾ ਕੀਤੀ ਹੈ ਤੇ ਜਿਸ ਮਨੁੱਖ ਨੂੰ ਜਿੱਥੇ ਜਿਸ ਧਰਮ ਦੇ ਵਿੱਚ ਪੈਦਾ ਕੀਤਾ ਹੈ, ਕੋਈ ਜਬਰੀ ਤਲਵਾਰ ਦੇ ਜ਼ੋਰ ਦੇ ਨਾਲ ਉਸ ਦਾ ਧਰਮ ਪਰਿਵਰਤਨ ਕਰ ਦੇ। ਸਤਿਗੁਰੂ ਡਟ ਕੇ ਖੜੇ ਹੋ ਗਏ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਨੂੰ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਪਹਿਨਾਇਆ ਜਾ ਰਿਹਾ ਸੀ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਜਬਰੂ ਜਬਰੀ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀ, ਮੈਂ ਨਹੀਂ ਮੰਨਦਾ। ਦਇਆ ਕਪਾਹ ਸੰਤੋਖ ਸੂਤ ਜਤ ਗੱਡੀ ਸਤ ਵਟ, ਇਹ ਜਨੇਊ ਜੀ ਕਾ ਹੈ ਹੀ ਤਾਂ ਭਾਂਡੇ ਕੱਤ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਨਾਅਰਾ ਦਿੱਤਾ ਕਿ ਮੈਂ ਜਬਰੀ ਜਨੇਊ ਨਹੀਂ ਪਾਉਣਾ। ਜਦੋਂ ਪਹਿਨਾਇਆ ਜਾ ਰਿਹਾ ਹੈ ਤੇ ਸਤਿਗੁਰੂ ਪਾਤਸ਼ਾਹ ਨੇ ਵਿਰੋਧ ਕੀਤਾ, ਨਹੀਂ ਪਹਿਨਿਆ। ਤੇ ਜਦੋਂ ਨੌਵੇਂ ਜਾਮੇ ਦੇ ਵਿੱਚ ਜਬਰੀ ਲਾਹਿਆ ਜਾ ਰਿਹਾ ਹੈ ਤਲਵਾਰ ਦੇ ਜ਼ੋਰ ਦੇ ਨਾਲ, ਤੇ ਉਦੋਂ ਗੁਰੂ ਨਾਨਕ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਪਾਤਸ਼ਾਹ ਇਸੇ ਜਨੇਊ ਦੇ ਹੱਕ ਦੇ ਵਿੱਚ ਡਟ ਕੇ ਖੜੇ ਹੋ ਗਏ ਕਿ ਜੇ ਪਹਿਨਿਆ ਨਹੀਂ ਤੇ ਫਿਰ ਕਿਸੇ ਨੂੰ ਅਧਿਕਾਰ ਵੀ ਨਹੀਂ ਕਿ ਕੋਈ ਕਿਸੇ ਦਾ ਜਬਰੀ ਲਾਹ ਸਕੇ, ਫਿਰ ਲਾਹੁਣ ਵੀ ਨਹੀਂ ਦੇਣਾ। ਇਹ ਹਕੀਕਤ ਹੈ। ਅੱਜ ਜਿਹੜੀ ਰੰਗਤ ਦਿੱਤੀ ਜਾ ਰਹੀ ਹੈ ਨਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ, ਇਤਿਹਾਸ ਤੁਸੀਂ ਬਹੁਤ ਵਾਰ ਸੁਣਿਆ ਹੈ, ਗੱਲ ਕਰਾਂਗੇ ਥੋੜ੍ਹੀ ਥੋੜ੍ਹੀ ਇਤਿਹਾਸ ਦੀ ਵੀ, ਇਤਿਹਾਸਕ ਪੱਖ ਦੀ ਵੀ, ਪਰ ਇਹ ਕਨਸੈਪਟ ਤੇ ਇਹੋ ਜਿਹੀਆਂ ਗੱਲਾਂ ਕੋਈ ਪ੍ਰਚਾਰ ਕਰਨ ਵਾਸਤੇ ਤਿਆਰ ਨਹੀਂ। ਸ਼ਾਇਦ ਡਰ ਲੱਗਦਾ ਕਿ ਇਹ ਗੱਲਾਂ ਕੀਤੀਆਂ, ਹਕੀਕਤ ਸੁਣਾਈ ਤੇ ਸਾਡੇ ਤੇ ਕੋਈ ਪਰੇਸ਼ਾਨੀ ਨਾ ਬਣ ਜਾਏ।
ਤੇ ਜਿਸ ਦਾ ਨਤੀਜਾ ਹੈ ਕਿ ਜਿਹੜੀਆਂ ਪੰਥ ਮਾਰੂ ਸ਼ਕਤੀਆਂ ਨੇ ਨਾ, ਜਿਹੜੀਆਂ ਸਿੱਖ ਵਿਰੋਧੀ ਸ਼ਕਤੀਆਂ ਨੇ, ਜਿਹੜੇ ਸਿੱਖਾਂ ਨੂੰ ਬਿਪਰਵਾਦ ਦੇ ਗਹਿਰੇ ਤੇ ਖਾਰੇ ਸਾਗਰ ਦੇ ਵਿੱਚ ਜਜ਼ਬ ਕਰ ਦੇਣੀਆਂ ਚਾਹੁੰਦੀਆਂ ਨੇ, ਉਹ ਇਸ ਚੀਜ਼ ਦਾ ਫਾਇਦਾ ਚੁੱਕ ਕੇ ਅੱਜ ਤਿੰਨ ਸੌ ਪੰਜਾਹ ਸਾਲਾ ਗੁਰੂ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਨੂੰ ਅੱਜ ਦੇਖੋ ਕਿਹੜੀ ਰੰਗਤ ਦਿੱਤੀ ਜਾ ਰਹੀ ਹੈ। ਮੀਡੀਆ ਦਾ ਯੁੱਗ ਹੈ, ਹਰ ਇੱਕ ਦੇ ਕੋਲ ਮੋਬਾਈਲ ਹੈ, ਤੁਸੀਂ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਕਿਸ ਤਰ੍ਹਾਂ ਉਹਦਾ ਸਿਆਸੀਕਰਨ ਕੀਤਾ ਜਾ ਰਿਹਾ ਹੈ, ਕਿਹੜੀਆਂ ਹੋਰਡਿੰਗਾਂ, ਕਿਹੜੇ ਬੈਨਰ ਲਗਾ ਕੇ ਉਹਨਾਂ ਨੂੰ ਹਿੰਦ ਦੀ ਚਾਦਰ ਕਹਿ ਕਹਿ ਕੇ ਗੁਰੂ ਪਾਤਸ਼ਾਹ ਦੀ ਮਹਾਨ ਕੁਰਬਾਨੀ ਨੂੰ ਜਿਹੜਾ ਛੋਟਾ ਕੀਤਾ ਜਾ ਰਿਹਾ ਹੈ। ਅਸਲ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਹਿੰਦ ਦੀ ਚਾਦਰ ਨਹੀਂ, ਗੁਰੂ ਤੇਗ ਬਹਾਦਰ ਪਾਤਸ਼ਾਹ ਧਰਮ ਦੀ ਚਾਦਰ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਮਕਾਲੀ ਕਵੀ ਕਵੀ ਸੈਨਾਪਤੀ ਉਹ ਲਿਖਦੇ ਨੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਉਹ ਸਮੁੱਚੀ ਮਾਨਵ ਜਾਤੀ ਦੀ ਚਾਦਰ ਨੇ। ਗੁਰੂ ਨਾਨਕ ਦਾ ਘਰ ਸਮੁੱਚੀ ਮਾਨਵ ਜਾਤੀ ਦੀ ਕਲਿਆਣਤਾ ਦੀ ਗੱਲ ਕਰਦਾ ਹੈ, ਸਰਬੱਤ ਦੇ ਭਲੇ ਦੀ ਗੱਲ ਕਰਦਾ ਹੈ। ਉਹ ਕਿਸੇ ਧਰਮ, ਜਾਤ, ਫਿਰਕੇ, ਰਾਸ਼ਟਰ ਦੀ ਗੱਲ ਨਹੀਂ ਕਰਦਾ, ਉਹ ਸਮੁੱਚੀ ਮਾਨਵ ਜਾਤੀ ਦੀ ਕਲਿਆਣਤਾ ਦੀ ਗੱਲ ਕਰਦਾ ਹੈ। ਉਹ ਵਿਸ਼ਵ ਦਾ ਭਲਾ ਮੰਗਦਾ ਹੈ, ਉਹ ਸਰਬੱਤ ਦਾ ਭਲਾ ਮੰਗਦਾ ਹੈ। ਤੇ ਸਿੱਖ ਸਰਬੱਤ ਦਾ ਭਲਾ ਮੰਗਦਾ ਤੇ ਕਨਸੈਪਟ ਤੇ ਗੁਰੂ ਨੇ ਦਿੱਤਾ ਨਾ, ਤੇ ਜੇ ਸਿੱਖ ਸਰਬੱਤ ਦਾ ਭਲਾ ਮੰਗ ਰਿਹਾ ਹੈ ਤੇ ਫਿਰ ਗੁਰੂ ਕੋਈ ਸਰਹੱਦਾਂ ਤੱਕ ਕੈਦ ਕਿਵੇਂ ਹੋ ਸਕਦਾ? ਉਹਦੀ ਮਹਾਨ ਸ਼ਹਾਦਤ ਨੂੰ, ਕੁਰਬਾਨੀ ਨੂੰ ਅਸੀਂ ਸੀਮਤ ਕਿਵੇਂ ਕਰ ਸਕਦੇ ਹਾਂ? ਇਹ ਸਾਨੂੰ ਸੋਚਣਾ ਪਏਗਾ, ਵਿਚਾਰਨਾ ਪਏਗਾ ਸਿੱਖੋ। ਇਹ ਕਨਸੈਪਟ ਮੈਂ ਇਸ ਕਰਕੇ ਲਿਆ ਕਿ ਸਭ ਤੋਂ ਪਹਿਲੇ ਇਹ ਚੀਜ਼ ਸਾਨੂੰ ਕਲੀਅਰ ਹੋਣੀ ਚਾਹੀਦੀ ਹੈ, ਕਿਉਂਕਿ ਅਣਜਾਣ ਪੁਣੇ ਦੇ ਵਿੱਚ ਮੈਂ ਵੇਖਦਾ ਕਿ ਬਹੁਤ ਸਾਰੇ ਸਾਡੇ ਸਿੱਖ ਵੀ ਜਦੋਂ ਕੋਈ ਮਾਈਕ ਅੱਗੇ ਕਰਦਾ ਹੈ, ਕਿਧਰੇ ਬੈਠੇ ਸਟੇਟਮੈਂਟਾਂ ਦੇ ਰਹੇ ਨੇ, ਬੋਲ ਰਹੇ ਨੇ, ਤੇ ਉਹ ਵੀ ਇਹੀ ਗੱਲ ਕਹੀ ਜਾਂਦੇ ਨੇ, ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਲੇਕਿਨ ਗੁਰੂ ਪਾਤਸ਼ਾਹ ਜੀ ਮਹਾਰਾਜ ਸਮੁੱਚੀ ਮਾਨਵ ਜਾਤੀ ਦੀ ਗੱਲ ਕਰਦੇ ਨੇ।